ਹੁਣ ਜੋਤ ਕਿੱਥੇ ਆ?
ਆਜੋ ਭੂਆ ਜੀ, ਅੰਦਰ ਹੀ ਆ।
ਅੱਛਾ।
ਹਾਂਜੀ। ਆ ਕੀ ਆ ਕੀ ਆ ਕੀ?
ਭੈਣ ਕੋਈ ਨਹੀਂ, ਕੰਮ ਕਰਾਉਣਿਆ ਨਾਲ ਇਹਦੇ।
ਮੇਰੇ ਨਾਲ ਤੇ ਕਦੇ ਕਰਵਾਨ ਨਹੀਂ ਆਈ।
ਤੇ ਉਹ ਭਾਬੀ ਨੇ ਕਿਹਾ ਸੀ ਤੇ ਮੈਂ
ਭਾਬੀ ਨੇ ਤੇ ਕਿਹਾ ਸੀ ਤੇ ਤੂੰ ਇਹ ਮਨਪ੍ਰੀਤ, ਤੂੰ ਮੇਰੇ ਲਾਗੇ ਤੇ ਕਦੇ ਆਈ ਨਹੀਂ, ਜੇ ਹੁਣੇ ਕੋਈ ਬਾਹਰੋਂ ਆ ਜੇ ਤੇ ਕੀ ਕੋਈ ਕਵੇ?
ਭੈਣ ਕੋਹ ਨਹੀਂ ਆਂਦਾ ਕੋਹ।
ਦੀਦੀ ਛੱਡ ਕੇ ਗਏ ਸੀ ਕਿ ਕਹਿੰਦੇ ਤੇ ਆਹ ਕਰਵਾ ਦੇ, ਤੇ ਇਹ ਓਦਾਂ ਹੀ ਲਾਗੇ ਬਹਿ ਕੇ।
ਭੈਣ ਕਿਹੜੀ ਗੱਲ ਕੋਈ
ਤੇ ਮੈਂ ਘਰ ਹੁੰਦੀ ਉਦੋਂ ਤੂੰ ਆ ਜਾਂਦੀ ਕਿ ਚੱਲ ਮੈਂ ਕੰਮ ਕਰਵਾ ਦੇਣੀ ਆ, ਮੈਂ ਤੇ ਬਾਹਰ ਹੀ ਤੇ ਤੂੰ ਆ ਗਈ ਮਗਰੋਂ ਹੀ ਮੇਰੇ।
ਚੱਲ ਭੈਣ ਕੋਈ ਨਹੀਂ, ਕਰਦੇ ਗੱਲ। ਸਤਿ ਸ਼੍ਰੀ ਅਕਾਲ।
ਕੋਈ ਗੱਲ ਨੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਠਾਕ?
ਠੀਕ ਠਾਕ।
ਸੰਦੀਪ, ਤੂੰ ਕਰਾ ਦੇ ਕੰਮ ਨਾਲ।
ਹੋਰ ਸੁਣਾ, ਠੀਕ ਠਾਕ ਵਾ?
ਹਾਂ, ਠੀਕ ਠਾਕ ਸਭ, ਤੁਸੀਂ ਸੁਣਾਓ?
ਠੀਕ ਆ, ਵਧੀਆ।
ਆ ਜਿਹੜੀ ਕੁੜੀ ਆ, ਇਹ ਮਨਪ੍ਰੀਤ ਨਹੀਂ ਕੀ?
ਹਾਂ ਭੂਆ, ਉਹੀ ਆ, ਮਨਪ੍ਰੀਤ ਹੀ ਆ।
ਆਹੋ, ਉਹਦੀ ਭੂਆ ਦੀ ਕੁੜੀ ਪਿੰਦਰ ਦੀ।
ਹਾਂ, ਪਿੰਦਰ ਭਾਬੀ ਦੀ ਭੈਣ ਵਾ।
ਆਹੋ, ਤੇ ਇਹ ਕਿੰਨੀ ਮੋਟੀ ਹੋ ਗਈ ਆ।
ਆਹੋ, ਕਹਿੰਦੀ ਬਿਮਾਰ ਬੂਰ ਰਹੀ ਨੇ, ਗੁੱਲੂ ਲੱਗੇ ਤਾਂ ਮੋਟੀ ਹੋ ਗਈ।
ਅੱਛਾ ਅੱਛਾ, ਆਹੋ, ਉਹਨਾਂ ਨਾਲ ਉਤਰਾ ਹੋ ਜਾਂਦਾ ਬੰਦਾ ਮੋਟਾ।
ਆ ਤਾਂ ਕਰਕੇ ਮੋਟੀ ਹੋ ਗਈ।
ਮੰਨੇ, ਤੈਨੂੰ ਕਿੱਦਾਂ ਪਤਾ ਆ ਕਿ ਬਿਮਾਰ ਰਹੀ ਆ?
ਭਾਬੀ ਬੈਠੇ ਗੱਲਾਂ ਕਰਨ ਦੇ, ਦੱਸਿਆ ਇਹਨੇ ਮੈਨੂੰ।
ਤੇਰੇ ਨਾਲ ਬੜੀ ਸਲਾਈ ਪਈ ਆ ਕਿ ਮੈਂ ਬਿਮਾਰ ਰਹੀ ਆ, ਮੈਨੂੰ ਤੇ ਕਦੇ ਉਹਨੇ ਦੱਸਿਆ ਨਹੀਂ।
ਭੈਣ ਤੁਸੀਂ ਉੱਥੇ ਬਾਹਰ ਹੀ ਨਾ, ਤੇ ਉਹ ਫੇਰ ਆ ਗਈ ਤੇ ਮੇਰੇ ਲਾਗੇ ਬਹਿ ਗਈ ਦਸ ਮਿੰਟ।
ਵੇਲਾ ਭੂਆ ਜੀ, ਮੇਰੇ ਨਾਲ ਕਦੇ ਨਹੀਂ ਉਹਨੂੰ ਕੋਈ ਗੱਲਬਾਤ ਕੀਤੀ, ਮੇਰੇ ਨਾਲ ਤੇ ਕਦੇ ਬੋਲਦੀ ਚਾਲਦੀ ਨਹੀਂ ਆ, ਨਾ ਮੇਰੇ ਲਾਗੇ ਬਹਿਣਾ ਨਾ ਕੁਛ।
ਅੱਛਾ।
ਕਦੋਂ ਦੀ ਆਈ ਆ ਇਹ?
ਇੱਕੋ ਤੇ ਵਿਹੜਾ ਵਾ ਤੁਹਾਡਾ ਪੁੱਤ?
ਹਾਂਜੀ, ਮੇਰੇ ਲਾਗੇ ਨਹੀਂ ਕਦੇ ਬਹਿੰਦੀ ਖਲੋਂਦੀ ਤੇ ਇਹਦੇ ਨਾਲ ਵੇਖ ਲਾ ਕਿੱਦਾਂ ਸਲਾਈ ਪਈ, ਮਗਰੋਂ ਮੇਰੇ ਆਣ ਕੇ ਵੇਖ ਲਾ ਬੈਠੀ ਸੀ ਉਹ ਲਾਗੇ।
ਉਹ ਭੈਣ ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਉਦਾਂ ਭਾਬੀ ਨੇ ਕਿਹਾ ਇੱਥੇ ਆ ਜਾ, ਕੰਮ ਕੁਮ ਕਰਾ ਦੇ, ਭੂਆ ਨਹੀਂ ਉਹਨਾਂ ਨੂੰ।
ਅੱਛਾ ਅੱਛਾ, ਤਾਂ ਕਰਕੇ ਫਿਰ ਆ ਗਈ ਹੋਣੀ। ਤੂੰ ਫਿਰ ਨਹੀਂ ਬਾਹਰ ਗਈ ਸੀ ਨਾ ਉਦੋਂ ਫਿਰ ਉਹ ਆ ਗਈ ਹੋਣੀ।
ਭਾਬੀ ਨੂੰ ਕੰਮ ਹੀ ਨਾ ਬੁਟੀਕ ਵਿੱਚ।
ਅੱਛਾ ਅੱਛਾ।
ਉਹ ਕਹਿੰਦੀ ਮੈਂ ਦਮ ਦੱਸ ਕੇ ਆ ਜਾਣੀ।
ਆਹੋ, ਉਹ ਤਾਂ ਸਾਨੂੰ ਵੇਖੀ ਆਪਾਂ ਜਾਂਦੀ ਸਕੂਟਰ ਤੇ ਜਾਣ ਡਈ ਆ।
ਤੇ ਭੂਆ ਜੀ ਵੇਖ ਲਾ, ਪਰ ਚੰਗੇ ਤੇ ਨਹੀਂ ਨਾ ਲੱਗੀਦਾ ਏਦਾਂ, ਜੇ ਕੋਈ ਹੋਰ ਆ ਜਾਂਦਾ ਘਰ ਤੇ ਆਖਣਾ ਹੀ ਕੱਲੀ ਆ ਤੇ ਬੈਠੇ।
ਚੱਲ ਅੱਛਾ ਪੁੱਤ, ਕੋਈ ਗੱਲ ਨੀ, ਫਿਰ ਉਹ ਕਹਿ ਜੂ ਗਈ ਹੋਣੀ ਆ ਨਾ ਪਿੰਦਰ, ਤੇ ਤਾਂ ਕਰਕੇ ਚੱਲ ਆ ਗਈ।
ਹਾਏ ਹਾਏ, ਮੈਂ ਤਾਂ ਦੱਸ ਕਿੰਨੀ ਵਾਰੀ ਟਰਾਈ ਕੀਤਾ ਦੀਦੀ ਲਾਗੇ ਆ ਕੇ ਬਹਿਣ ਦਾ, ਦੀਦੀ ਆਪ ਹੀ ਨਹੀਂ ਬਹਿੰਦੇ ਤੇ ਥਿੰਕਿੰਗ ਕਿੰਨੀ ਨੈਗੇਟਿਵ ਰੱਖਣ ਡੇ ਆ ਦੀਦੀ।
ਏਦਾਂ ਦੀ ਤਾਂ ਕੋਈ ਗੱਲ ਨਹੀਂ ਆ, ਉਹਨਾਂ ਦੀ ਥਿੰਕਿੰਗ ਬੜੀ ਹਾਈ ਆ। ਉਹ ਤੇ ਮੈਨੂੰ ਤਾਂ ਬੜਾ ਵਧੀਆ ਬੁਲਾਉਂਦੇ ਆ।
ਮੈਨੂੰ ਤੇ ਹਾਈ ਲੱਗੀ ਨੀ, ਕਹਿੰਦੇ ਲਾਗੇ ਆ ਕੇ ਬੈਠੀ ਆ, ਤੇ ਦੱਸ ਫਿਰ ਕੀ ਆ, ਹੁਣ ਆਪਾਂ ਵੀ ਤੇ ਲਾਗੇ ਬੈਠੇ ਹੀ ਆ, ਫਿਰ ਕੀ ਹੋਣ ਡਿਆ ਵਾ?
ਉਹ ਤੇ ਗੱਲ ਹੈਗੀ ਆ, ਪਰ ਬੁਲਾਉਣ ਬੁਲਾਉਣ 'ਚ ਵੀ ਫਰਕ ਹੁੰਦਾ ਹੈ।
ਤੂੰ ਸੁਣਾ ਮੁਖਤਿਆਰ ਸੋ ਦਾ ਆਇਆ ਫੋਨ?
ਨਹੀਂ ਭੂਆ ਜੀ, ਉਹਨਾਂ ਦਾ ਤਾਂ ਨਹੀਂ ਫੋਨ ਆਇਆ। ਮੰਮੀ ਕਰਨ ਦੇਣਗੇ ਤੇ ਫੇਰ ਹੀ ਹੈ ਨਾ।
ਹਾਏ ਹਾਏ, ਮੰਮੀ ਨੇ ਹਟਣਾ ਹੀ ਨਹੀਂ ਭੂਆ ਦੇ ਫੋਨ ਏਦਾਂ ਦੀਆਂ ਗੱਲਾਂ ਕਰਨ।
ਉਹਦਾ ਸੁਭਾਅ ਸ਼ੁਰੂ ਤੋਂ ਹੀ ਇਦਾਂ ਦਾ ਹੀ ਰਿਹਾ ਵਾ।
ਆ ਭੂਆ ਵੀ ਗੱਲ ਤੁਹਾਡੇ ਨਾਲ ਕਰਨੀ ਸੀ, ਆਪਾਂ ਗਏ ਸੀ ਭੈਣ ਨੂੰ ਤੇ ਉਹਨੇ ਵਾਹਵਾ ਬੋਲਿਆ ਘੱਟ ਵੱਧ।
ਅੱਛਾ।
ਅਸੀਂ ਕਿਹਾ ਤੁਸੀਂ ਇੱਕ ਹੋ ਕੇ ਆਓ ਉੱਥੇ।
ਨਹੀਂ, ਉਹ ਤੇ ਕੋਈ ਨਹੀਂ, ਆਪਾਂ ਜਾਵਾਂਗੇ। ਉਹਨੇ ਕੀ ਕਹਿਤਾ ਏਦਾਂ ਤੁਹਾਨੂੰ ਫਿਰ?
ਉਹ ਕਹਿੰਦੀ ਕਿ ਤੂੰ ਇੰਨਾ ਚਿਰ ਲਾਤੇ ਆ। ਮੈਂ ਕਿਹਾ ਮਜਬੂਰੀ ਸਾਡੀ ਇੱਥੇ, ਰੋਟੀ ਪਾਣੀ ਦਾ ਔਖਾ ਵਾ।
ਆਹੋ। ਤੇ ਨਾਲੇ ਸੁੱਖ ਨਾਲ ਉਹ ਤੇ ਬਾਹਰ ਵਾ, ਪ੍ਰਾਹੁਣਾ ਤੇ ਬਾਹਰ ਵਾ, ਤੇ ਚੱਲ ਜੇ ਇੱਥੇ ਰਹਿ ਵੀ ਪਊਗੀ ਜ਼ਿਆਦਾ ਚਿਰ ਤੇ ਫਿਰ ਕੀ ਆ?
ਹਾਂਜੀ।
ਉਹ ਕਹਿੰਦੀ ਮੈਂ ਬੁੱਢੜੀ ਠੇਰੀ ਹੈਗੀ ਆ, ਮੇਰੇ ਕੋਲ ਕੰਮ ਕੁਮ ਹੁੰਦਾ ਨਹੀਂ, ਤੂੰ ਉੱਥੇ ਬੈਠੀ, ਮੈਂ ਤਾਂ ਵਿਆਹ ਸੀ ਪੁੱਤ ਕਿ ਸੁੱਖ ਵਾਸਤੇ ਨਾ
ਲੈ, ਤੇ ਪਹਿਲਾਂ ਸਾਰੀਆਂ ਗੱਲਾਂ ਕੀਤੀਆਂ ਸੀ ਆਪਾਂ ਵੀ ਵੀ ਚਲੋ ਭਾਵੇਂ ਇੱਥੇ ਰਵੇ ਭਾਵੇਂ ਉੱਥੇ ਰਵੇ, ਰਲ ਮਿਲ ਕੇ ਟਾਈਮ ਪਾਸ ਕਰਿਆ ਕਰਨਾ ਸਾਰਿਆਂ ਨੇ।
ਤੇ ਨਾਲੇ ਪਹਿਲਾਂ ਉੱਥੇ ਰਹੀ, ਜੇ ਮੰਮੀ ਡੈਡੀ ਤਾਂ ਹੋਏ ਫੇਰ ਆਈ ਇੱਥੇ।
ਨਾਲੇ
ਫੇਰ ਹੀ ਆਈ ਉਹੀ ਤੇ ਪਰ ਉਹਨੂੰ ਵੀ ਚਾਹੀਦੀ ਆ।
ਨਾਲੇ ਤਾਂ ਹੀ ਤਾਂ ਹੀ ਇੱਥੇ ਰਹਿਣ ਡਈ ਆ ਕਿ ਮੰਮੀ ਹੁਣ ਏਦਾਂ ਹੋ ਗਏ ਆ ਤੇ ਰੋਟੀ ਦਾ ਹੀ ਨਾ ਇਹਨਾਂ ਦੀ ਤਾਂ ਜ਼ਿਆਦਾ ਵੀ।
ਮੁਸ਼ਕਲ ਹੋ ਗਿਆ।
ਹਾਂਜੀ, ਤੇ ਮੈਂ ਕਿਹਾ ਚੱਲ ਦੋ ਚਾਰ ਮਹੀਨੇ ਰਹਿ ਲੈਂਦੀ ਆ, ਵਰੀਨਾ ਹੋ ਜਾਏਗਾ ਤੇ ਮੈਂ ਚਲੀ ਜਾਣਾ ਆ।
ਉਹ ਫਿਰ ਨਾਲੇ ਇਹਦਾ ਵੀ ਕੋਈ ਨਾ ਕੋਈ ਬਣ ਜੂਗਾ
ਫੇਰ ਤੇ ਚਲੋ ਪੁੱਤ
ਹਾਂਜੀ।
ਫਿਰ ਹੁਣ ਕਰਨਾ ਤੇ ਪੈਣਾ ਹੀ ਆ।
ਤਾਂ ਹੀ ਵਰੀਨਾ ਅਸੀਂ ਆਖਿਆ ਚੱਲ ਕਰ ਲੈਂਦੇ ਆ ਤੇ ਫਿਰ
ਆਹ ਮਾਮੇ ਦਾ ਫੋਨ ਆਇਆ, ਕਹਿੰਦੇ ਛੇਤੀ ਕਰ ਲਓ, ਮੈਂ ਤੁਹਾਨੂੰ ਤਾਂ ਫੋਨ ਕੀਤਾ ਕਰਨ ਡਿਆ ਸੀ।
ਤਾਂ ਸੱਦਿਆ ਸੀ ਤੁਹਾਨੂੰ।
ਚੱਲ
ਕੋਈ ਕੁੜੀ ਕੜੀ ਵੇਖੀ ਓਦਾਂ ਕੋਈ?
ਨਹੀਂ, ਵਰੀਨਾ ਹੁੰਦਾ ਨਾ ਤੇ ਫੇਰ ਅਸੀਂ
ਆ ਨਹੀਂ ਕੋਈ ਨੀ, ਤੇ ਹੁਣ ਫਿਕਰ ਆਉਂਦਾ ਰੱਖਿਆ ਵੀ ਨੀ ਦਾ ਤਰੀਕ ਤਰੂਕ ਮਿਥੀ ਕੋਈ?
ਤੁਹਾਨੂੰ ਪੁੱਛ ਕੇ ਹੀ ਆ।
ਤੁਹਾਡੇ ਨਾਲ ਹੁਣ ਸਲਾਹ ਕਰਦੇ ਆ ਤੇ ਫੇਰ ਅਸੀਂ ਕਰਕੇ ਤੇ ਫਿਰ ਇਹਦਾ ਹੀ ਬਸ ਵੇਖ।
ਅੱਛਾ।
ਨਹੀਂ ਨਹੀਂ, ਕਰਾਓ ਕਰਾਓ ਪਹਿਲਾਂ ਇਹ ਆ ਵੀ ਉਹ ਕਰਕੇ ਤੇ ਇਹਦਾ ਵੀ ਮੁੜ ਕੇ ਸੋਚੀਏ ਕੁਛ ਵੀ ਜ਼ਰੂਰੀ ਹੈ ਇਹਦੀ ਵੀ ਰੋਟੀ ਪੱਕੂਗੀ ਤੇ
ਹਾਂਜੀ।
ਓਦਾਂ ਏਡੀ ਕਾਹਲੀ ਹੈ ਨਹੀਂ, ਪਰ ਹੁਣ ਭੈਣ ਦਾ ਕਰਕੇ ਹੀ ਆ ਕਿ ਭੈਣ ਸੱਸ ਜ਼ਿਆਦਾ ਔਖੀ ਹੁੰਦੀ ਹੈ।
ਤੂੰ ਆਪਣੇ ਘਰ ਜਾਏਂਗੀ। ਏਦਾਂ ਏਦਾਂ ਹੀ ਆ।
ਹੂੰ।
ਹੁਣ ਸਾਡੀ ਭਰਜਾਈ ਹੁੰਦੀ ਤੇ ਕੀ ਲੋੜ ਸੀ ਪੁੱਤ ਤੈਨੂੰ ਵੀ ਏਦਾਂ ਧੱਕੇ ਖਾਣ ਦੀ, ਨਾਲੇ ਝਿੜਕਾਂ ਖਾਣ ਦੀ ਉਧਰ ਉਧਰ ਹੀ,
ਆਖ ਉਹ
ਹਾਂਜੀ।
ਨਾਲੇ ਸਾਰੇ ਕੰਮ ਆਪਣੀ ਹੱਥੀਂ ਕਰਦੀ, ਆਪਣਾ ਪੁੱਤ ਵੇਹੁੰਦੀ। ਕਿਹੜੀ
ਕਿੰਨੇ ਚਾਅ ਸੀ ਉਹਨੂੰ।
ਨਾਲੇ ਭੂਆ ਇਹਦਾ ਘਰ ਵੀ ਖਰਾਬ ਹੋਣ ਡਿਆ ਸੀ।
ਕਿੰਨੇ ਚਾਅ ਵਾ। ਹੋਣ ਡਿਆ ਵਾ।
ਹੂੰ।
ਉਹਦੀ ਕਿਹੜੀ ਉਮਰ ਸੀਗੀ? ਹੁਣ ਕੀ ਕਰੇ ਬੰਦਾ, ਜੋ ਰੱਬ ਕਰਦਾ ਵਾ ਉਹਦਾ ਭਾਣਾ ਮੰਨਣਾ ਪੈਂਦਾ ਵਾ।
ਦਵਿੰਦਰ, ਰੱਬ ਉਮਰਾਂ ਵੇਂਦਾ ਵਾ।
ਆ ਉਮਰਾਂ ਤੇ ਨਹੀਂ ਵੇਖਦਾ ਪਰ ਹੁਣ
ਜਦੋਂ ਉਹਦਾ ਜੀ ਕਰਦਾ ਜਿਹਨੂੰ ਫੜਨਾ ਉਹਨੇ ਲੈ ਜਾਣਾ, ਵਾਰੀ ਆ ਗਈ ਜਿਹਦੀ ਚੱਲ ਜਾਣਾ।
ਲੈ ਜਾਣਾ, ਚਲ ਜਾਣਾ।
ਹਾਂ।
ਕੋਈ ਨੀ, ਵੀ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਰੱਖ ਲਓ ਜਿਹੜੀ ਵੀ ਦਿਨ ਵਾਰ ਰੱਖਣਾ ਵਾ, ਮਾਮਿਆਂ ਨਾਲ ਵੀ ਕਰ ਲਓ ਸਲਾਹ ਹਨਾ।
ਚੱਲ ਕੋਈ
ਆਹੋ, ਕਹਿੰਦੇ ਆਪਣੀ ਭੂਆ ਨੂੰ ਪੁੱਛ ਲਓ, ਭੂਆ ਫੁੱਫੜ ਨੂੰ।
ਆਹੋ, ਨਹੀਂ ਕੋਈ ਨੀ, ਸਾਡੀ ਤਾਂ ਸਾਰਿਆਂ ਨਾਲ ਹੀ ਸਲਾਹ ਵਾ ਪੁੱਤ।
ਹਾਂਜੀ।
ਇਹ ਤਾਂ ਹੁਣ ਗਮੀ ਦੀ ਗੱਲ ਵਾ, ਜਿੱਦਾਂ ਕਹੋਗੇ ਉਦਾਂ ਹੀ ਹੋ ਜਾਣਾ। ਘੜੀ ਦਾ ਦੋਵਾਂ ਘੜੀਆਂ ਦਾ ਇਹ ਕੰਮ ਹੁੰਦਾ ਵਾ। ਅਖੰਡ ਪਾਠ ਰਖਾਉਣਾ ਉਹ ਦੋਵਾਂ ਦਿਨਾਂ ਚ ਨਿਬੜ ਜਾਣਾ ਵਾ। ਹੁਣ ਕਈ ਲੋਕੀ ਸੁਖਮਨੀ ਸਾਹਿਬ ਵੀ ਰਖਾ ਲੈਂਦੇ ਆ।
ਹਾਂਜੀ।
ਚਲੋ ਜਿੱਦਾਂ ਦੀ ਸਲਾਹ ਕਰਨੀ ਕਰ ਲਓ, ਕੋਈ ਨੀ, ਮਹਾਰਾਜ ਦਾ ਹੀ ਨਾਂ ਲੈਣਾ ਹੈ।
ਸੂਨੀ ਸਾਹਿਬ ਕਰਾ ਲੈਂਦੇ ਆ, ਉਹ ਸੂਨੀ ਸਾਹਿਬ ਕਰਾ ਲੈਂਦੇ ਆ।
ਸੁਖਮਨੀ ਸਾਹਿਬ ਚੰਗਾ, ਦੋ ਘੰਟੇ ਬਹਿ ਕੇ ਬੰਦਾ ਸੁਣ ਵੀ ਲੈਂਦਾ ਵਾ।
ਆ ਬਾਅਦ ਜੋ ਸਾਲ ਉਦੋਂ ਕਰਾ ਲਾਂਗੇ, ਵਿਆਹ ਵੀ ਹੋ ਜੂ ਨਾਲੇ ਉਹਦਾ।
ਹਾਂਜੀ, ਉਹੀ ਕਰਵਾ ਕੇ ਤੇ ਫਿਰ।
ਆਹੋ, ਉਦੋਂ ਨੂੰ ਹੋ ਜਾਊਗਾ, ਕੋਈ ਨੀ।
ਚਲੋ ਬੈਠੋ ਭੂਆ ਜੀ, ਮੈਂ ਚਾਹ ਲੈ ਕੇ ਆਨੀ।
ਕੋਈ ਨੀ ਪੁੱਤ।
ਉਹਦਾ ਠੀਕ ਆ ਸੁਖਮਨੀ ਸਾਹਿਬ ਹਨਾ, ਵਧੀਆ ਵਾ।
ਆਹੋ।
ਉਹ ਦੋਵਾਂ ਘੰਟਿਆਂ ਜਾਂ ਨਾਲੇ ਬੰਦਾ ਬਹਿ ਕੇ ਸੁਣ ਲੈਂਦਾ।
ਹਮ। ਸੁਣ ਲੈਂਦਾ
ਆ ਨਾਲ ਫਿਰ ਸਾਲ ਜਦੋਂ ਹੋ ਜਾਏ ਨਾ, ਫਿਰ ਕਰਾ ਲਾਂਗੇ ਨਾ, ਫਿਰ ਨਾਲ ਨਹੁੰ ਵੀ ਆ ਜੂਗੀ।
ਹਾਂ ਚੱਲ ਏਦਾਂ ਕਰ ਲਾਂਗੇ, ਵਧੀਆ ਹੋ ਜਾਊਗਾ।
ਆਹੋ ਕੇ।
ਹਾਂਜੀ।
ਚੱਲ ਪੁੱਤ, ਤੁਸੀਂ ਨੀ ਵੱਧ ਘੱਟ ਉਹਨੂੰ ਕੁਛ ਵੀ ਕਹਿਣਾ ਰਾਣੀ ਦੀ ਸੱਸ ਨੂੰ, ਤੇ ਵਿਚਾਰੀ ਦਾ ਉਹਦਾ ਵੀ ਮਨ ਦੁਖੀ ਹੋਊਗਾ। ਅਹ ਹੁਣ ਸਾਨੂੰ ਤੇ ਮਜਬੂਰੀ ਆ, ਸਾਨੂੰ ਉਹਨਾਂ ਦੀਆਂ ਸੁਣਨੀਆਂ ਹੀ ਪੈਣੀਆਂ ਵਾ।
ਨਹੀਂ, ਮੈਂ ਤੇ ਫਿਰ ਉਸੇ ਵੇਲੇ ਆ ਗਿਆ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਭਾਜੀ ਨਾਲ ਕਰੂੰ ਗੱਲ। ਉਹ ਭਾਜੀ ਨੇ ਫੋਨ ਹੀ ਬੰਦ ਰੱਖਿਆ।
ਅੱਛਾ।
ਹੂੰ।
ਚੱਲ ਅੱਛਾ, ਕੋਈ ਨੀ, ਆਪੇ ਕਰ ਲੂਗਾ।
ਚੱਲ ਕੋਈ ਨੀ, ਉਹ ਵੀ ਬੁੱਢੀ ਠੇਰੀ ਆ। ਹਰ ਇੱਕ ਬੰਦਾ ਸੋਚਦਾ ਮੈਂ ਪੁੱਤ ਵਿਆਹਿਆ ਵਾ, ਮੈਂ ਹੁਣ ਉੱਥੇ ਰਹਿਣ ਵਾਸਤੇ ਨੂੰਹ ਥੋੜਾ
ਹੂੰ।
ਹੂੰ।
ਆਖਿਆ ਵੀ ਮੈਂ ਨੂੰਹ ਲਿਆਉਣੀ ਆ ਵੀ ਉੱਥੇ ਰਵੇ ਵੀ ਮੇਰਾ ਵੀ ਸਹਾਰਾ ਬਣੇ, ਤਾਂ ਹੀ ਉਹ ਆਂਦੀ ਹੋਣੀ।
ਉੱਥੇ ਰਵੇ।
ਪੁੱਤ ਕੋਈ ਨੀ, ਚੱਲ ਇਹ ਆ ਵੀ ਤੇਰਾ ਆਹ ਕਰਕੇ ਤੇ ਤੇਰਾ ਵਿਆਹ ਕਰੀਏ, ਤੂੰ ਆਪਣੇ ਘਰ ਜਾਵੇ ਰਾਣੀ, ਹਨਾ।
ਜਾਵੇ ਆਪਣੇ ਘਰ।
ਹਾਂ।
ਕਿੰਨੀਆਂ ਗਲੀਆਂ ਗਲੀਆਂ ਗਾਜਰਾਂ ਵਾ ਨਾ।
ਗਲੀਆਂ ਕਿੱਥੇ ਆ? ਮੈਨੂੰ ਤਾਂ ਸਹੀ ਲੱਗਣ ਡੀਆਂ। ਨਾਲੇ ਅਗਲੀਆਂ ਨੇ ਹੁਣ ਗਾਜਰਾਂ ਜੇ ਲੈਣੀਆਂ ਕਿੱਲੋ ਦੋ ਕਿੱਲੋ ਤੇ ਇੱਕ ਇੱਕ ਥੋੜੀ ਕਰਕੇ ਵੇਖਣੀ ਆ।
ਹਾਏ, ਤੂੰ ਤੇ ਮੇਰੀ ਗੱਲ ਬੋਚ ਹੀ ਲੈਨੀ ਸੰਦੀਪ, ਮੈਂ ਤੇ ਜਸਟ ਵੈਸੇ ਹੀ ਗੱਲ ਕੀਤੀ ਹੈ।
ਬੋਚਣ ਵਾਲੀ ਕਿਹੜੀ ਗੱਲ ਆ? ਗੱਲ ਹੀ ਏਦਾਂ ਕੀਤੀ ਤੁਸੀਂ।
ਕੀ ਹੋਇਆ ਸੰਦੀਪ?
ਕੁਛ ਨੀ ਦੀਦੀ, ਬਸ ਐਵੇਂ।
ਆਹ ਸਾਰੀ ਗਾਜਰ ਗਲੀ ਸੀ ਨਾ, ਤੇ ਮੈਂ ਕਿਹਾ ਕਿੰਨੀਆਂ ਗਲੀਆਂ ਗਲੀਆਂ ਗਾਜਰਾਂ ਵਾ, ਤੇ ਇਹ ਐਵੇਂ ਹੀ ਵਲ ਪਾਉਣ ਡੈ ਪੈਂਦੀ।
ਗਾਜਰਾਂ ਕੱਟਣੀਆਂ ਵੀ ਆਉਂਦੀਆਂ।
ਆਹੋ, ਵੇਖ ਛਿੱਲਣ ਕਿੱਦਾਂ ਡਈ ਆ ਨਾ।
ਤੇ ਦੀਦੀ ਆ
ਚੰਗੀ ਤਰ੍ਹਾਂ ਛਿੱਲ ਹਾਂ, ਗਾਜਰਾਂ ਨਹੀਂ ਛਿੱਲਣੀਆਂ ਆਉਂਦੀਆਂ ਤੈਨੂੰ?
ਦੀਦੀ ਆ ਸਾਰੀ ਗਲੀ ਸੀਗੀ, ਆ ਵੇਖੋ ਕਿੰਨਾ ਗਲਿਆ ਗਲਿਆ।
ਕਦੇ ਕੰਮ ਕੀਤਾ ਹੋਵੇ ਤਾਂ ਵਾ ਨਾ।
ਕੱਟ ਕੱਟ ਕੇ ਓਦਾਂ ਹੀ ਸੁੱਟੀ ਜਾਣ ਡਈ ਆ।
ਕੀ ਹੋ ਗਿਆ ਵਾ? ਕੀ ਹੋਇਆ?
ਕੁਛ ਨੀ ਕਹਿਣ ਡਈ, ਮੈਂ ਹੋਰ ਤਰੀਕੇ ਨਾਲ ਡਈ ਸੀ ਕਿਤੇ, ਕਹਿੰਦੇ ਏਦਾਂ ਏਦਾਂ ਕਰਕੇ ਤੇ ਖਾ।
ਤੇ ਰਾਣੀ ਏਦਾਂ ਕਰ ਹਾਂ, ਇੰਚ ਟੇਪ ਲਿਆ ਦੇ, ਨਾਪ ਨਾਪ ਕੇ ਕੱਟ ਲੈਂਦੀ ਆ ਉਹ।
ਜਾਚ ਤੈਨੂੰ ਹੈਗੀ ਨੀ ਗਾਜਰਾਂ ਛਿੱਲਣ ਦੀ, ਵੇਖ ਕਿੱਦਾਂ ਵੱਟ ਵੱਟ ਕੇ ਸੁੱਟੀ ਜਾਣ ਡਈ ਆ।
ਬੜੀਆਂ ਸੋਹਣੀਆਂ ਤੇ ਕਰਨ ਡਈ ਆ, ਹੁਣ ਗਲੀਆਂ ਵਿੱਚ ਹੀ ਕਰ ਦੇਵੇ।
ਤੇ ਗਲੀਆਂ ਨਹੀਂ ਆ ਜਿਹੜੀਆਂ ਵਧੀਆ, ਉਹ ਵੀ ਏਦਾਂ ਹੀ ਕਰਨ ਡਈ ਆ। ਵੱਢ ਵੱਢ ਕੇ ਸੁੱਟੀ ਜਾਣ ਡਈ ਆ, ਛਿੱਲਣੇ ਤੈਨੂੰ ਆਉਂਦੀਆਂ ਨਹੀਂ ਆ।
ਕਿਉਂ ਨੀ, ਉਹ ਤਾਂ ਇੰਨਾ ਸੋਹਣਾ ਕੰਮ ਕਰਦੀ, ਓਦਾਂ ਹੀ ਤੂੰ ਨੁਕਸ ਬਹੁਤ ਕੱਢਦੀ ਆ।
ਤੇਰੀ ਭੈਣ ਆ ਤਾਂ ਤੈਨੂੰ ਜ਼ਿਆਦਾ ਪਸੰਦ ਆਣ ਡਿਆ ਉਹਦਾ ਕੰਮ।
ਤੇ ਉਹ ਵੀ ਤਾਂ ਓਦਾਂ ਹੀ ਕੱਟਣ ਡਈ ਆ।
ਉਹ ਵੇ ਸੰਦੀਪ ਕਿੰਨੀਆਂ ਸੋਹਣੀਆਂ ਛਿੱਲ ਕੇ ਰੱਖਣ ਡਈ ਆ।
ਤੈਨੂੰ ਓਦਾਂ ਹੀ ਜ਼ਿਆਦਾ ਪਸੰਦ ਆ ਸੰਦੀਪ।
ਤੇ ਕਰਦੀ ਉਹ ਵਧੀਆ ਕੰਮ ਆ ਤੇ ਉਹਦਾ ਹੀ ਪਸੰਦ ਆਣਾ।
ਮੈਨੂੰ ਤਾਂ ਓਦਾਂ ਦਾ ਹੀ ਲੱਗਣ ਡਿਆ ਆ। ਤੇ ਨਾਲੇ ਉਹ ਕੰਮ ਕਰਾਉਣਾ ਹੀ, ਨਾਲੇ ਤੁਸੀਂ ਗੱਲਾਂ ਕਰਨ ਡਏ ਆ।
ਤੇ
ਚਲੋ ਕੋਈ ਨੀ ਦੀਦੀ, ਤੁਸੀਂ ਮਿਲ ਲਓ ਉੱਥੇ ਗੈਸਟਾਂ ਨੂੰ।
ਮੈਂ ਤੇ ਕਿਹਾ ਸੀ ਮੈਂ ਤੇ ਕਿਹਾ ਸੀ ਕੋਈ ਨੀ, ਮੈਂ ਆਪੇ ਕਰ ਲਵਾਂਗੀ ਕੰਮ।
ਨਹੀਂ, ਓਦਾਂ ਹੀ ਮਨਪ੍ਰੀਤ ਰਾਣੀ ਤਾਂ ਓਦਾਂ ਹੀ ਮੱਚਦੀ ਰਹਿੰਦੀ ਆ।
ਚਲੋ ਕੋਈ ਨੀ ਦੀਦੀ, ਮੈਂ ਜਾਂਦੀ ਆ ਘਰ ਨੂੰ, ਫਿਰ ਇਹਨਾਂ ਨੂੰ ਕਰ ਲਾਂਗੇ।
ਨਹੀਂ, ਕੋਈ ਗੱਲ ਨਹੀਂ, ਤੂੰ ਬੈਠ ਜਾ।
ਨਹੀਂ, ਕੋਈ ਨੀ, ਫਿਰ ਉਹ ਸੰਦੀਪ ਨੇ ਕਰ ਦੇਣਾ ਫਿਰ।
ਕਰ ਲਓ ਫਿਰ ਹੁਣ ਆਪੇ ਹੀ।
ਹਾਂ, ਕੋਈ ਨੀ, ਮੈਂ ਕਰ ਲੈਨੀ ਆ। ਵੇਖ ਸੰਦੀਪ, ਓਦਾਂ ਹੀ ਛਿੱਲੀਆਂ ਵੀ ਨੀ, ਓਦਾਂ ਹੀ ਰੱਖੀ ਜਾਣ ਡਈ ਸੀ ਵਿੱਚ।
ਮੈਂ ਤਾਂ ਅੱਗੇ ਕਹਿਣ ਡਈ ਆ, ਕਦੇ ਘਰ ਕੰਮ ਕੀਤਾ ਹੋਵੇ ਤੇ ਤਾਂ ਹੈ ਨਾ।
ਆਹੋ, ਓਦਾਂ ਹੀ ਵੇਖ ਤਾਰੀਫਾਂ ਕਰੀ ਜਾਂਦੀ ਆ ਕਿ ਸਾਰਾ ਕੰਮ ਕਰ ਲੈਂਦੀ ਆ।
ਜੋਧ, ਆ ਕੀ ਰੌਲਾ ਰੱਪਾ ਰੋਜ਼ ਹੀ ਏਦਾਂ ਚੱਲਦਾ ਕਿ ਅੱਜ ਹੀ ਆ ਕੋਈ ਗੱਲ?
ਪਤਾ ਨਹੀਂ ਭੂਆ ਜੀ ਕੀ ਗੱਲਾਂ ਹੁੰਦੀਆਂ ਰਹਿੰਦੀਆਂ ਈ।
ਹੂੰ।
ਇਹ ਇੱਕ ਦੂਜੀ ਨਾਲ ਖਿੱਚਦੀਆਂ ਰਹਿੰਦੀਆਂ ਈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਪਿੰਦਰ?
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਬਹਿ ਜਾ।
ਹਾਂਜੀ ਠੀਕ ਆ, ਤੁਸੀਂ ਸੁਣਾਓ?
ਮੈਂ ਭੂਆ ਜੀ ਆ ਗਿਆ, ਬਾਹਰੋਂ ਹੋ ਗਏ ਮਾੜਾ ਜਿਹਾ।
ਚੱਲ ਬਹਿ ਜਾ ਪੁੱਤ ਤੂੰ ਵੀ ਕੇ।
ਮੈਂ ਮੱਝਾਂ ਮੁੱਝਾਂ ਵੇਖਾਂ।
ਅੱਛਾ।
ਹੋਰ ਸੁਣਾਓ?
ਹਾਂ ਠੀਕ ਠਾਕ ਪੁੱਤ, ਤੂੰ ਸੁਣਾ?
ਹਾਂ ਠੀਕ ਆ।
ਬਸ ਮੈਂ ਵੀ ਠੀਕ ਆ।
ਆ ਗਈ ਵਿੱਚੋਂ ਹੀ ਫਿਰ ਉੱਥੋਂ ਬੁਟੀਕ ਤੋਂ?
ਹਾਂਜੀ, ਮੈਨੂੰ ਪਤਾ ਲੱਗਾ ਸੀਗਾ ਨਾ ਤੇ ਮੈਂ ਕਿਹਾ ਚੱਲ ਕੰਮ ਦੱਸ ਕੇ
ਹੂੰ।
ਨਹੀਂ ਜਾਂਦੇ ਅਸੀਂ ਤੈਨੂੰ ਵੇਖ ਲਿਆ ਸੀ
ਕੁੜੀ ਨੂੰ।
ਅਸੀਂ ਤੈਨੂੰ ਵੇਖ ਲਿਆ ਸੀ, ਤੂੰ ਹੀ ਨੀ ਸਾਨੂੰ ਵੇਖਿਆ।
ਉਹ, ਤੂੰ ਨੀ ਸਾਨੂੰ ਵੇਖਿਆ।
ਅੱਛਾ ਅੱਛਾ, ਮੈਨੂੰ ਪਤਾ ਨਹੀਂ ਲੱਗਾ ਫਿਰ।
ਹੂੰ।
ਅੱਛਾ ਚੱਲ ਕੋਈ ਗੱਲ ਨੀ। ਹੋਰ ਵਧੀਆ ਵਧੀਆ ਪੁੱਤ, ਠੀਕ ਠਾਕ ਆ।
ਹੋਰ ਭੂਆ ਜੀ? ਰਾਣੀ ਰਾਣੀ ਦੀਦੀ ਉਹਨਾਂ ਨੇ ਕੋਈ ਗੱਲ ਕੀਤੀ ਕਿ ਨਹੀਂ ਫਿਰ?
ਕਾਹਦੀ ਪੁੱਤ?
ਆਹੀ ਸਹੁਰਿਆਂ ਦੀ ਇਹਦਿਆਂ ਦੀ।
ਨਹੀਂ ਓਦਾਂ ਗੱਲ ਕਰਦੀ ਸੀ ਵੀ ਏਦਾਂ ਗਏ ਹਾਂ ਤੇ ਵੱਧ ਘੱਟ ਬੋਲੇ ਸਾਨੂੰ ਤੇ ਵੀ ਅਸੀਂ ਫਿਰ ਆ ਗਏ ਆ।
ਅੱਛਾ।
ਤੇ ਨਾਲੇ ਗੱਲ ਵੀ ਕੀ ਕਰਨੀ ਸੀ ਵੀ ਹੁਣ ਉਹ ਆਂਦੇ ਵਰੀਣੇ ਦੀ ਗੱਲ
ਤੂੰ ਦੱਸਿਆ ਨੀ ਕੋਈ ਗੱਲ ਨੀ, ਉਹਨੇ ਦੱਸੀ ਨੀ ਕੋਈ ਵੀ।
ਆਹ
ਕਰਨੀ ਹੈ ਤੇ ਫਿਰ ਅਸੀਂ ਕਿਹਾ ਚੱਲ ਕੋਈ ਨੀ ਅਸੀਂ ਕਰਦੇ ਹਾਂ ਗੱਲਬਾਤ, ਉਹ ਹੁਣ ਕਰਨ ਡਏ ਸੀਗੇ। ਤੇ ਹੋਰ ਕੀ ਗੱਲ ਹੋਈ ਪੁੱਤ?
ਅੱਛਾ ਅੱਛਾ। ਗੱਲ ਭੂਆ ਜੀ ਇੱਕੋ ਹੀ ਕਿਤੇ ਉੱਥੇ ਗੱਲਾਂ ਤੇ ਉੱਥੇ ਬਹੁਤ ਹੋਈਆਂ।
ਹਾਂ। ਅੱਛਾ।
ਹੋਰ ਮੈਂ ਤੇ ਦੂਜੇ ਮੈਨੂੰ ਨਹੀਂ ਦੱਸਦੇ ਕੋਈ ਵੀ ਗੱਲ, ਮੇਰੇ ਤਾਂ ਬਾਹਰੀਆਂ ਬਾਹਰੀਆਂ ਹੀ ਆ।
ਅੱਛਾ।
ਤੇ ਇਹਦੀ ਸੱਸ ਮੇਰੇ ਨਾਲ ਗੱਲ ਕਰ ਲੈਂਦੀ ਆ ਫੋਨ ਤੇ।
ਅੱਛਾ।
ਤੇ ਭੈਣ ਭਰਾ ਗਏ ਸੀਗੇ, ਕਿਤੇ ਆ ਵੀ ਨਾ ਜਾਵੇ, ਮੈਨੂੰ ਤੇ ਇਹ ਹੀ ਆ।
ਹੂੰ। ਨਹੀਂ ਆਉਂਦੀ, ਚੱਲ ਕੋਈ ਨੀ ਪੁੱਤ, ਜਿਹੜੀ ਗੱਲ ਕਰਨ ਵਾਲੀ ਦੱਸ ਤੂੰ ਕਿ।
ਹਾਂ, ਦੱਸਦੇ ਵੀ ਨਹੀਂ ਨਾ ਕਿਸੇ ਨੂੰ ਚੱਜ ਨਾਲ।
ਹੂੰ ਹੂੰ।
ਗਈ ਉੱਥੇ।
ਤੇ ਗਈ ਤੇ ਗੱਲ ਤੇ ਦੱਸ ਪੁੱਤ, ਕੀ ਗੱਲ ਹੀ ਆ?
ਹੈਂ, ਗੱਲ ਕੀ ਦੱਸਾਂ ਮੈਂ, ਉਹਨੇ ਤਾਂ ਬੈਗ ਮਾਰਿਆ ਇਹਦਾ ਵਿਹੜੇ 'ਚ, ਚੱਕ ਕੇ ਮਾਰਿਆ ਬੈਗ।
ਹੂੰ। ਹਾਂ। ਅੱਛਾ।
ਆਹੋ, ਨਾ ਤਾਂ ਕਿਸੇ ਨਾਲ ਗੱਲ ਕਰਦੇ ਆ ਤੇ ਓਦਾਂ ਵੀ ਭੂਆ ਜੀ ਮੈਂ ਭਲਾ ਉਹਨੂੰ ਰੋਟੀ ਨਹੀਂ ਸੀ ਪਕਾ ਕੇ ਦਿੰਦੀ, ਜਾਣ ਕੇ ਬਹਾਨੇ ਬਣਾਉਂਦੀ ਰਹਿੰਦੀ ਆ ਰੋਟੀਆਂ ਦੇ।
ਚੱਲ ਪੁੱਤ ਤੂੰ ਜਾਂਦੀ ਸੀ ਤੇ ਤੈਨੂੰ ਲੈ ਜਾਂਦੇ ਨਾਲ।
ਲਓ ਭੂਆ ਜੀ ਚਾਹ।
ਪੁੱਤ।
ਭਾਬੀ ਜੀ, ਕੋਈ ਗੱਲ ਹੁੰਦੀ ਆ ਦੱਸਣ ਵਾਲੀ ਤੇ ਕੋਈ ਗੱਲ ਨਹੀਂ ਦੱਸਣ ਵਾਲੀ।
ਮੈਂ ਕਿਹੜੀ ਕੋਈ ਗੱਲ ਕਰਨ ਡਈ ਆ, ਮੈਂ ਉਹੀ ਗੱਲ ਕਰਨ ਡਈ ਆ ਵੀ ਆਪਾਂ ਜਾ ਕੇ ਤੇ ਕੁਛ ਕਰੀਏ ਹੱਲ ਇਹਦਾ, ਹੋਰ ਤੇ ਕੋਈ ਗੱਲ ਹੀ ਨਹੀਂ ਕੀਤੀ ਆਪਾਂ।
ਤੇ ਨਹੀਂ, ਜੇ ਤੁਸੀਂ ਬੈਗ ਵਾਲੀ ਗੱਲ ਨਾ ਦੱਸਦੇ ਤੇ ਫਿਰ ਕੀ ਸੀ?
ਤੇ ਭੂਆ ਜੀ ਨੂੰ ਮਾੜਾ ਮੋਟਾ ਤੇ ਦੱਸਣਾ ਹੀ ਪੈਣਾ ਆ।
ਚੱਲ ਮੈਂ ਆਪੇ ਦੱਸ ਦਿੰਦੀ।
ਚੱਲ ਰਾਣੀ ਪੁੱਤ, ਉਹ ਕਿਹੜੀ ਓਪਰੀ, ਉਹ ਵੀ ਤੇਰੀ ਭਾਬੀ ਆ ਵੱਡੀ, ਫੇਰ ਕੀ ਅੱਜ ਦੱਸ ਦਿੱਤਾ ਵਾ ਤੇ ਉਹਨੇ ਕਿੱਦਾਂ ਪਰੇਸ਼ਾਨ ਹੋ ਕੇ ਹੀ ਦੱਸਿਆ ਵਾ ਵੀ ਏਦਾਂ ਕਰਕੇ ਭੂਆ ਜੀ ਹੋਈ ਆ ਗੱਲ, ਇਹ ਗੱਲ 'ਚ ਵਲ ਵੀ ਕੋਈ ਨੀਗਾ ਪੁੱਤ, ਟੈਨਸ਼ਨ ਨਾ ਲੈ ਤੂੰ ਕੋਈ ਨੀ।
ਨਹੀਂ, ਉਹ ਦੱਸਣ ਡਈ ਆ ਵੀ ਮਨ ਉਹਦਾ ਦੁਖੀ ਆ ਵੀ ਇਦਾਂ ਕਰਕੇ ਇਹਨਾਂ ਨਾਲ ਕੀਤੀ ਉਹਨਾਂ ਨੇ ਵੀ ਬਹੁਤ ਮਾੜਾ ਕੀਤਾ ਵਾ।
ਮਾੜਾ ਕੀਤਾ ਵਾ, ਉਹ ਹੈਲਪ ਹੀ ਕਰਨ ਡਈ ਇੱਕ ਹਿਸਾਬ ਦੀ, ਦੁੱਖ ਦੇ ਨਾਲ ਏਦਾਂ ਗੱਲ ਕਰਨ ਡਈ ਆ। ਤੇ ਮੈਂ ਸਗੋਂ ਕਹਿਣ ਲੱਗੀ ਵੀ ਸਗੋਂ ਤੈਨੂੰ ਤੈਨੂੰ ਲੈ ਜਾਂਦੇ ਨਾਲ।
ਮੇਰੀ ਗੱਲ ਸੁਣੋ। ਨਹੀਂ ਭੂਆ ਜੀ, ਏਦਾਂ ਹੀ ਫਿਰ ਇਹ ਗੁੱਸਾ ਕਰ ਲੈਂਦੀ ਆ, ਭਲਾ ਇਹ ਮੈਨੂੰ ਮਾੜੀ ਲੱਗਦੀ ਆ।
ਨਾ ਪੁੱਤ, ਗੁੱਸਾ ਨੀ ਕਰੀਦਾ ਹੁੰਦਾ ਹੈ, ਕੋਈ ਗੱਲ ਨੀ, ਆਪਾਂ ਵੀ ਹੁਣ ਪੁੱਛਦੇ ਆ ਕਰਦੇ ਆ ਉਹਦੇ ਨਾਲ।
ਭੂਆ ਜੀ ਇਹ ਨਾ
ਤੇ ਜਾਂ ਤੇ ਮੈਨੂੰ ਏਦਾਂ ਕਰ ਹਾਂ ਰਾਣੀ, ਤੂੰ ਫੋਨ ਹੀ ਲਾ ਕੇ ਦੇ ਮੈਨੂੰ, ਮੈਂ ਕਰਾਂ ਗੱਲ ਭੈਣ ਜੀ ਦੇ ਨਾਲ ਪਹਿਲਾਂ।
ਭੂਆ ਜੀ, ਉਹ ਫੋਨ ਜੇ ਮੈਂ ਕਰਾਂ ਵੀ ਨਾ ਤੇ ਨੰਬਰ ਵੇਖ ਕੇ ਕੱਟ ਦਿੰਦੀ ਆ।
ਤੇ ਉਹਨੂੰ ਪਤਾ ਕਿੱਦਾਂ ਪਤਾ ਲੱਗ ਜਾਂਦਾ, ਉਹ ਤੇ ਕਿਹੜੀ ਪੜ੍ਹੀ ਲਿਖੀ ਆ ਏਡੀ।
ਭੂਆ ਜੀ, ਉਹ ਨਿਸ਼ਾਨੀਆਂ ਲਾਈਆਂ ਨੰਬਰਾਂ ਦੇ ਉੱਤੇ।
ਆ।
ਉਹਨੇ ਬਗਾਨਾ ਨੰਬਰ ਕੋਈ ਚੁੱਕਣਾ ਨਹੀਂ, ਕੋਈ ਓਪਰਾ ਨੰਬਰ ਗਿਆ ਤੇ ਉਹਨੇ ਚੁੱਕਣਾ ਨਹੀਂਗਾ। ਨੰਬਰ ਉਹਨੇ ਉਹੀ ਚੁੱਕਣਾ ਜਿਹੜਾ ਉਹਨੇ ਫੀਡ ਕੀਤਾ ਵਿੱਚ।
ਤੁਹਾਨੂੰ
ਇਹੋ ਗੱਲ ਹੋਣੀ
ਉਹ ਫਿਰ ਵੇ
ਪੜ੍ਹ ਤੇ ਹੈਗੀ, ਆਂਦੀ ਨਿਸ਼ਾਨੀਆਂ ਲਾਈਆਂ ਵਾ।
ਹੈ, ਉਹ ਨਿਸ਼ਾਨੀਆਂ ਲਾਈਆਂ ਹੋਣੀਆਂ ਕਰਕੇ।
ਤੇ ਉਹ ਫਿਰ ਕੱਟ ਦਿੰਦੇ ਅੱਗੋਂ ਵੇਖ ਕੇ।
ਅੱਜ ਫਿਰ ਚਲਾਕ ਹੀ ਆ ਪਿੰਦਰੇ।
ਬਥੇਰੀ ਚਲਾਕ ਆ ਗਈ।
ਭਾਬੀ ਨਾਲ ਬਥੇਰੀ ਬਣਦੀ ਆ ਓਦਾਂ,
ਅੱਛਾ।
ਉਹ ਤੇ ਨਹੀਂ, ਪਤਾ ਕੀ ਆ, ਮੈਂ ਕਦੇ ਕਦੇ ਗੱਲ ਕਰ ਲੈਨੀ ਆ ਨਾ।
ਇਹਨਾਂ ਨੂੰ ਆ ਜਾਂਦਾ ਫੋਨ ਫਾਨ।
ਹੂੰ।
ਹੁਣ ਅਸੀਂ ਥੋੜੀ ਏਦਾਂ ਲੜੀ ਜਾਣਾ ਵਾ, ਇਹਨਾਂ ਨੇ ਫੇਰ ਇੱਕੋ ਜਿਹੀਆਂ ਹੋ ਜਾਣਾ ਹਨਾ।
ਹਾਂ, ਇਹ ਤੇ ਗੱਲ ਹੈ ਹੀ ਆ।
ਤੇ ਨੌ ਸੱਸ ਦਾ ਕਾਹਦੀ ਹੁੰਦੀ ਲੜਾਈ।
ਚੱਲ ਪੁੱਤ, ਉਹ ਵੀ ਸੱਸ ਮਾਂ ਜੇ ਇੱਕ ਵੇਲੇ ਮਾਂ ਵੀ ਝਿੜਕੀ ਲੈਂਦੀ ਹੁੰਦੀ ਸੀ, ਜੇ ਮਾਂ ਝਿੜਕ ਲੈਂਦੀ ਚਲੋ ਉਹਦਾ ਵੀ ਜਰਨਾ ਚਾਹੀਦਾ ਵਾ। ਜੇ ਉਹ ਜ਼ਿਆਦਾ ਹੀ ਵਿੱਚੋਂ ਬਾਹਲੀਆਂ ਕੀਤੀਆਂ ਤਾਂ ਵੀ ਸਾਨੂੰ ਖੁੱਲ ਕੇ ਦੱਸ, ਕਿਉਂਕਿ ਪਿੰਦਰ ਨੇ ਜਿੱਦਾਂ ਹੁਣ ਗੱਲ ਕੀਤੀ ਤੂੰ ਮੈਨੂੰ ਦੱਸ ਵੀ ਇਹ ਗੱਲ ਸਹੀ ਆ, ਬੈਗ ਚੁੱਕਿਆ ਸੀ ਉਹਨੇ, ਸੁੱਟਿਆ ਸੀਗਾ ਉਹਨੇ?
ਹਾਂਜੀ ਭੂਆ ਜੀ, ਉਹ ਤੇ ਚਲੋ ਉਹਨਾਂ ਨੇ ਚੁੱਕ ਕੇ ਮਾਰਿਆ, ਅਸੀਂ ਤੇ ਆਖਿਆ ਕਿ ਚਲੋ ਹੁਣ ਗਲਤੀ ਹੋਈ ਆ ਮੇਰੇ ਕੋਲੋਂ, ਵੀ ਚੱਲ ਮੈਂ ਉੱਥੇ ਰਹਿ ਗਈ ਆ ਵੀਰ ਲਾਗੇ ਰੋਟੀ ਪਕਾਉਣ ਵਾਸਤੇ, ਚਲੋ ਮੈਂ ਰਹਿ ਪਈ ਆ ਉੱਥੇ।
ਹੂੰ ਹੂੰ। ਤੇ ਗਲਤੀ ਪੁੱਤ ਕਾਹਦੀ ਆ, ਕੋਈ ਗੱਲ ਨੀ, ਇਹ ਵੀ ਤੇ ਜ਼ਰੂਰੀ ਸੀਗਾ।
ਹਾਂਜੀ। ਤੇ ਵੀ ਚੱਲ ਹੁਣ ਮੈਂ ਆਈ ਆ, ਨਹੀਂ ਜਾਂਦੀ ਫੇਰ ਮੈਂ।
ਹੂੰ ਹੂੰ।
ਤੇ ਕਹਿੰਦੀ ਕਿ ਨਹੀਂ ਹੁਣ ਤੂੰ ਜਾ, ਮੈਂ ਰੱਖਣਾ ਨਹੀਂ ਆ। ਤੇ ਹੁਣ ਐ ਮੁਖਤਿਆਰ ਆ, ਉਹ ਵੀ ਨਹੀਂ ਫੋਨ ਚੁੱਕਦੇ।
ਉਹ ਵੀ ਅੱਗੇ ਮਨਜੋਤ ਦੱਸਣ ਡਿਆ, ਆਂਦਾ ਉਹ ਵੀ ਨੀ ਗੱਲ ਗੱਲ ਕਰਦਾ।
ਹਾਂਜੀ।
ਤੇ ਕੋਈ ਨੀ ਫਿਰ ਅਸੀਂ ਕਰੀਏ ਗੱਲ।
ਹਾਂਜੀ ਭੂਆ ਜੀ, ਵੇਖ ਲਓ ਤੁਸੀਂ ਕਰਕੇ ਗੱਲ ਜੇ ਕਰਦੇ ਆ।
ਆਹੋ।
ਭੂਆ ਜੀ ਆਪਾਂ ਸ- ਜਾਂ ਤਾਂ ਸਾਰੇ ਜਾਣੇ ਚੱਲੀਏ।
ਜੇ
ਹੂੰ।
ਜੇ ਨਾ ਉਹ ਕਰੇ, ਪਿੰਦਰ ਨੂੰ ਨਾਲ ਲੈ ਜਾਂਗੇ। ਜੇ ਇਹਦੇ ਨਾਲ ਗੱਲਬਾਤ ਚੱਲਦੀ ਏ, ਕਰਦੀ ਆ ਫੋਨ ਫਾਨ ਤੇ ਕਰਦੀ ਆਂਦੀ ਉਹ।
ਆਹੋ, ਮੈਂ ਚਲੀ ਜਾਊਂਗੀ ਨਾਲ, ਮੈਂ ਤੈਨੂੰ ਵੀ ਕਹਿਣ ਡਈ ਸੀ ਕਿ ਮੈਂ ਜਾ ਆਊਂਗੀ।
ਨਹੀਂ ਕੋਈ ਨੀ, ਓਦਾਂ ਇੱਕ ਵਾਰ ਨਾ ਹੋ ਤਾਂ ਅਸੀਂ ਆਪ ਜਾ ਕੇ ਪੁੱਛਦੇ ਆਂ, ਤੇ ਜੇ ਕੋਈ ਲੱਗੂਗਾ ਸਾਨੂੰ ਕਿਸੇ ਗੱਲ 'ਚ ਕੋਈ ਫਰਕ ਤੇ ਫੇਰ ਕੋਈ ਨੀ, ਅਸੀਂ ਸਾਰੇ ਜਣੇ ਇਕੱਠੇ ਹੋ ਕੇ ਚੱਲ ਜਾਂਗੇ। ਕੀ ਪਤਾ ਜੇ ਅਗਲੀ ਨੇ ਸਾਨੂੰ ਪੈਰਾਂ ਤੇ ਪਾਣੀ ਪੈਣ ਦੇਣਾ ਕਿ ਨਹੀਂ, ਅਗਲੀ ਨੇ ਕਹਿਣਾ ਮੈਂ ਕੋਈ ਗੱਲ ਹੀ ਨਹੀਂ ਕੀਤੀ, ਫੇਰ ਸਾਡੇ ਇਕੱਠੇ ਹੋ ਕੇ ਜਾਣ ਦਾ ਫਾਇਦਾ ਵੀ ਨਹੀਂ ਨਾ ਕੋਈ।
ਹਾਂਜੀ ਹਾਂਜੀ। ਫਾਇਦਾ ਵੀ ਨਹੀਂ। ਹਾਂਜੀ।
ਹਾਂਜੀ, ਤੁਸੀਂ ਤੇ ਫੁੱਫੜ ਜੀ ਚੱਲ ਜਿਓ ਪਹਿਲਾਂ।
ਅਸੀਂ ਹੁਣ ਸਾਂਝੇ ਆ, ਚਲੋ ਅਸੀਂ ਹੁਣ ਜਾਵਾਂਗੇ, ਪੁੱਛਦੇ ਆ ਕੀ ਆਂਦੇ ਆ।
ਹਾਂਜੀ।
ਤੇ ਹੁਣ ਇਹ ਦੱਸੋ ਸਾਨੂੰ ਵੀ ਵਰੀਨੇ ਤੋਂ ਬਾਅਦਾਂ ਜਾਈਏ ਕਿ ਜਾਂ ਵੀ ਵੀ ਜਾਂ ਉਹਨੇ ਉਹਨੂੰ ਵਰੀਨੇ ਤੇ ਸੱਦਣਾ ਵਾ ਤਾਂ ਪਹਿਲੋਂ ਚੱਲ ਜਾਈਏ।
ਮੇਰੀ ਗੱਲ ਸੁਣੋ ਭੂਆ ਜੀ, ਜੇ ਤਾਂ ਪਹਿਲੋਂ ਜਾਵਾਂਗੇ ਤੇ ਫਿਰ ਅਗਲੀ ਨੂੰ ਵੀ ਹੋਊਗਾ ਚੱਲ ਮੈਨੂੰ ਕਹਿਣ ਆਏ ਨਾਲੇ ਹਨਾ, ਤੇ ਜੇ ਬਾਅਦ ਵਿੱਚ ਜਾਵਾਂਗੇ ਉਹਨੇ ਤਾਂ ਕਹਿਣਾ ਰਿਸ਼ਤਾ ਤੇ ਤੁਸੀਂ ਪਹਿਲੇ ਤੋੜ ਲਿਆ ਸੀਗਾ।
ਹੂੰ। ਹਾਂ। ਆਹੋ। ਪਹਿਲੋਂ ਹੀ ਤੋੜਿਆ, ਸਾਰੇ ਕੰਮ ਤੁਸੀਂ ਕਰ ਲਏ ਦੁੱਖ ਸੁੱਖ ਦੇ, ਤੇ ਮੈਂ ਹੁਣ ਕੀ ਕਰਨ ਜਾਣਾ ਵਾ।
ਨਹੀਂ ਨਹੀਂ, ਸਹੀ ਗੱਲ ਆ ਫਿਰ ਪਿੰਦਰ, ਤੇਰੀ ਵੀ ਗੱਲ ਸਹੀ ਆ।
ਪਹਿਲਾਂ ਹੀ ਜਾਵੋ ਫਿਰ।
ਹਾਂ, ਪਹਿਲੋਂ ਹੀ ਕੋਈ ਨੀ ਚੱਲ ਜਾਂਦੇ ਆ ਫਿਰ।
ਚੱਲ ਪੀਓ ਚਾਹ, ਪੀ ਲਓ।
ਪੀ ਲਈ ਤੁਸੀਂ? ਪੀ ਵੀ ਲਈ ਆ?
ਮੈਂ ਪੀ ਲਈ ਆ।
ਹਾਏ ਤੁਸੀਂ ਤਾਂ ਕਿਤੇ ਹੱਦ ਹੀ ਕਰ।
ਮੈਂ ਉੱਥੇ ਚੱਲਿਆ ਸੀ ਧੁੱਪੇ ਨਾ, ਮੈਂ ਕਿਹਾ ਮੈਂ ਪੀ ਕੇ ਜਾਂਦਾ।
ਅੱਛਾ।
ਮੰਨਾ ਬਾਹਰ ਚਲ ਗਿਆ ਈ, ਮੈਂ ਚਾਹ ਉਹਦੀ ਵੀ ਲੈ ਕੇ ਆਈ।
ਚੱਲ ਤੂੰ ਪੀ ਲੈ, ਕੋਈ ਨੀ ਫਿਰ। ਹੁਣ ਆਂਦਾ ਮੈਂ ਮੱਝਾਂ ਵੇਖ ਆਵਾਂ ਉਧਰੋਂ ਬੰਨ ਬੁੰਨ ਆਵਾਂ ਸੂਤਰ ਕਰਕੇ।
ਮਨਪ੍ਰੀਤ, ਇੱਥੇ ਖਲੋਤੀ ਆ, ਰੋਣ ਡਈ ਆ? ਹੈ ਸਦੈਣ।
ਦੀਦੀ ਗੱਲਾਂ ਹੀ ਬੜੀਆਂ ਕਰਨ ਡਈ ਤੇ।
ਕੀ ਗੱਲ ਕਰਤੀ ਹੁਣ?
ਕਿੰਨੀਆਂ ਹੀ ਗੱਲਾਂ ਕਰ ਗਏ ਆ।
ਯਾਰ, ਉਹਨਾਂ ਦੀ ਤਾਂ ਆਦਤ ਵਾ ਕਿ ਜਦੋਂ ਵਿਆਹ ਹੋ ਗਿਆ ਸਾਰੀਆਂ ਗੱਲਾਂ ਠੰ- ਹੋ ਜਾਣੀਆਂ, ਠੰਡੀਆਂ ਹੋ ਜਾਣੀਆਂ ਵਾ।
ਮੈਨੂੰ ਨਹੀਂ ਲੱਗਦਾ ਹੋਣਾ ਵਾ ਕੁਛ।
ਸਾਰੇ ਚੁੱਪ ਹੋ ਜਾਣੇ ਆ। ਤੂੰ ਚੁੱਪ ਕਰ, ਆ ਲੈ ਫੁੱਲ।
ਮੈਂ ਤੇਰੇ ਵਾਲਾਂ ਚ ਲਾਵਾਂ।
ਹੂੰ, ਅਗਲੇ ਨੇ ਪੁੱਛਣਾ ਫੁੱਲ ਕਿੱਥੋਂ ਲਾਏ ਈ ਵਾਲਾਂ ਚ ਹੁਣ।
ਦੱਸਦੀ ਮੈਂ ਲਾਇਆ। ਮੈਂ ਭੂਆ ਆਈ ਹੁਣ ਮੈਂ ਗੱਲ ਹੋ ਜੂਗੀ।
ਆਹੋ, ਹੁਣ ਇਹ ਨਾ ਲਾਵਾਂ ਫਿਰ ਲੈ ਲਈਏ।
ਫਿਰ ਕੀ ਹੈ?
ਇਹਨੂੰ ਕੀ ਹੋ ਗਿਆ?
ਕੋਈ ਨਹੀਂ, ਫਿਰ ਕੀ।
ਚੱਲ ਮੈਂ ਚੱਲੀ ਅੰਦਰ।
ਹਾਂ, ਕਰੀ ਜਾਂਦੀ ਹੈ ਤੂੰ ਤੇ।
ਵੇਖ ਕੇ ਆਵਾਂ ਕੁੜੀਆਂ ਕੀ ਕਰਨ ਡੀਆਂ ਵਾਂ। ਸਵੇਰ ਦੀ ਗਈ ਸੰਦੀਪ ਵੀ। ਹਾਏ ਹਾਏ ਨੀ, ਤੈਨੂੰ ਕੀ ਗੱਲ ਹੋਈ ਆ? ਨਾਲੇ ਮੇਰੀ ਗੱਲ ਸੁਣ, ਕੀ ਕੀ ਬਣਾਇਆ ਉਹਨੇ ਰਾਣੀ ਨੇ?
ਦੀਦੀ ਮੈਨੂੰ ਨੀ ਪਤਾ ਕੀ ਬਣਾਇਆ ਵਾ। ਭਾਈਆ ਕਿੱਥੇ? ਉਹਨੂੰ ਕਹਿ ਮੈਨੂੰ ਪਿੰਡ ਛੱਡ ਕੇ ਆ।
ਹਾਏ ਹਾਏ, ਤੈਨੂੰ ਭੈਣਾ ਸਵੇਰੇ ਹੱਸਦੀ ਨੂੰ ਘੱਲਿਆ ਵਾ, ਤੇਰੇ ਸੱਤ ਰੰਗਾਂ ਦੇ ਮੂੰਹ ਬਣੇ ਆ।
ਜਿਹੜੀਆਂ ਤੂੰ ਸਕੀਮਾਂ ਲਾਉਣ ਡਈ ਆ ਨਾ, ਉਹ ਨੀ ਉਹ ਕਦੇ ਪੂਰੀਆਂ ਹੋਣੀਆਂ। ਉੱਧਰ ਵੇਖ ਜਾ ਕੇ ਕੀ ਬਣਨ ਡਿਆ ਏ।
ਹੈਂ? ਇਹ ਕੀ ਕਹਿਣ ਡਈ ਤੂੰ?
ਕੀ ਗੱਲ ਹੋਈ ਆ?
ਕੀ ਕਹਿਣ ਡਈ ਆ?
ਉਹ ਵੇਖ ਉੱਧਰ ਉਹਦੇ ਫ- ਵਾਲਾਂ 'ਚ ਡਿਆ ਈ ਫੁੱਲ ਲਾਉਣ।
ਨੀ ਉਹ ਤੇ ਕੱਲਾ ਖਲੋ।
ਕਿਹਦੇ ਵਾਲਾਂ 'ਚ ਫੁੱਲ ਲਾਉਂਦੇ ਆ?
ਪਹਿਲਾਂ ਉੱਥੇ ਹੀ, ਹੁਣ ਚੱਲ ਗਈ ਹੋਣੀ ਘਰ।
ਨੀ ਗੱਲ ਮੈਨੂੰ ਪੂਰੀ ਦੱਸ, ਇਹਨੂੰ ਕਹਿ ਵੀ ਪੂਰੀ ਗੱਲ ਦੱਸ।
ਉਹਨਾਂ ਦੀ ਤੇ ਪਹਿਲਾਂ ਹੀ ਗੱਲਬਾਤ ਆ, ਤੇ ਤੂੰ ਮੇਰੇ ਵਿਆਹ ਦੀ ਸਕੀਮਾਂ ਕੀ ਲਾਈ ਜਾਂਦੀ ਆ?
ਉਹ ਮੈਨੂੰ ਦੱਸੋ ਕੋਈ ਕਿਹਦੀ ਗੱਲ ਗੱਲਬਾਤ ਆ?
ਭਾਈਆ ਤੂੰ ਮੈਨੂੰ ਪਿੰਡ ਛੱਡ ਕੇ ਆ ਚੱਲ।
ਤੂੰ ਕਿਤੇ ਨੀ ਜਾਣਾ ਪਿੰਡ ਨੂੰ, ਠੀਕ ਹੈ ਨਾ?
ਤੇ ਮੈਂ ਕਰਾਂ ਵੀ ਕੀ ਫਿਰ ਇੱਥੇ? ਮੈਨੂੰ ਭਾਈਆ ਤੂੰ ਮੈਨੂੰ ਛੱਡ ਕੇ ਆ ਚੱਲ।
ਨਹੀਂ, ਮੇਰੀ ਗੱਲ ਸੁਣ, ਜੇ ਉਹਨਾਂ ਦੀ ਗੱਲਬਾਤ ਹੈ ਨਾ ਤੇ ਮੈਂ ਗੱਲ ਸਾਰੇ ਪਿੰਡ ਚ ਧਮਾ ਦੇਣੀ ਹੈ, ਠੀਕ ਹੈ ਨਾ? ਵੇਖੀ ਫਿਰ ਬਣਦਾ ਕੀ ਆ।
ਦੀਦੀ ਤੂੰ ਗੱਲਾਂ ਵਾਲੀ ਆ, ਠੀਕ ਆ, ਤੇ ਆਪਣੀਆਂ ਗੱਲਾਂ ਆਪਣੇ ਕੋਲ ਹੀ ਰੱਖ ਤੂੰ।
ਉਹ ਮੈਂ ਪਹਿਲਾਂ ਵਾਲੀ ਭੈਣ ਤੇਰੀ ਨਹੀਂ ਆ ਜਿਹੜੀ ਪਹਿਲਾਂ ਕਿਸੇ ਦੀ ਗੱਲ ਸੁਣਨੀ ਤੇ ਉੱਥੇ ਚੁੱਪ ਕਰਕੇ ਬਹਿ ਜਾਣਾ। ਹੁਣ ਮੈਂ ਉਹ ਵਾਲੀ ਨਹੀਂ ਆ, ਹੁਣ ਮੈਂ ਬਦਲ ਗਈ ਆ।
ਯਾਰ ਕੀ ਪਤਾ ਜੇ ਗੱਲਬਾਤ ਹੈਗੀ ਵੀ ਤੇ ਨਹੀਂ ਆ, ਕੀ ਤਾਂ ਉਧਰ ਹੀ ਮਖੌਲ ਕਰਨ ਦੇ ਸਾਹਮਣੇ।
ਉਹ ਸ਼ਦੈਣ ਨੀ ਜਿਹੜੀ ਆਪਣੀ ਅੱਖਾਂ ਨਾਲ ਵੇਖ ਕੇ ਆਈ ਹੈ, ਮੇਰੀ ਭੈਣ ਨਾਲੇ ਝੂਠ ਨਹੀਂ ਬੋਲ ਸਕਦੀ।
ਹਲੇ ਉਹਨਾਂ ਨੇ ਮਦਦ ਦਾ ਵਰੀਮਾ ਕਰਨਾ, ਫੇਰ ਕੋਈ ਗੱਲਬਾਤ ਕਰਨੀ, ਉਹਨਾਂ ਨੇ ਪਹਿਲਾਂ ਹੀ ਗੱਲਬਾਤ ਕਰ ਲਈ।
ਮੈਨੂੰ ਵਰੀਨੇ ਨੂੰ ਉਹਨੇ ਉਹਦੀ ਮਾਂ ਉਹਦੀ ਭੈਣ ਨੇ ਪਿੰਦਰ ਦੀ ਨੇ ਵੇਖਣਾ ਨਾ ਇਹਨਾਂ ਦਾ ਵਰੀਨਾ ਹੋਣ ਵਾਲਾ, ਅਗਲਾ ਵਰੀਨਾ ਕਰਕੇ ਵਿਆਹ ਕਰ ਦੇਣਾ, ਫਿਰ ਮੈਂ ਕਿੱਥੇ ਜਾਣਾ?
ਦੇਖੋ ਚੰਗੀ ਤਰ੍ਹਾਂ ਗੱਲ ਪੁੱਛਾ ਹੀ ਨਾ ਭਲਾ ਕੀ ਹੈ।
ਮੈਂ ਕਿਹਾ ਵੀ ਉਹ ਮੈਨੂੰ ਜਾਣਦੇ ਨਹੀਂ ਆ ਵੀ ਮੈਂ ਚੀਜ਼ ਕੀ ਆ।
ਤੁਸੀਂ ਹੁਣ ਆਪੋ ਚ ਨਾ ਬਹਿਸੋ ਮੈਨੂੰ ਭਾਈਆ ਚੱਲ ਮੈਨੂੰ ਛੱਡ ਕੇ ਆ ਤੂੰ ਪਿੰਡ।
ਪਿੰਡ ਨਹੀਂ ਜਾਣਾ, ਇੱਥੇ ਰਹਿਣਾ ਹੀ, ਸਿੱਧੀ ਗੱਲ। ਮੈਂ ਵਸਾਉਣੀ ਤੇ ਤੈਨੂੰ ਵੀ ਇੱਥੇ ਵਿਆਹੁਣਾ ਹੀ।
ਨਹੀਂ ਬਹਿ ਜਾ ਦੀਦੀ, ਇੱਕ ਤੇ ਅੱਗੇ ਤੜਾਈ ਆ, ਦੂਜੀ ਵੀ ਤੜਾਏਂਗੀ ਜਾ ਕੇ।
ਨਹੀਂ ਟੁੱਟ ਜੇ ਮੇਰੀਆਂ ਮੇਰੀਆਂ ਲੱਤਾਂ ਵੀ ਟੁੱਟ ਜਾਣ। ਹੁਣ ਮੈਂ ਵੇਖੀ ਕੀ ਕਰਦੀ।
ਸੈ- ਸੈ- ਸਾਈਕਲ ਕਿੱਦਾਂ ਚਲਾਉਣਾ ਜਿਹੜਾ ਐ ਕਰਨ ਵਾਲਾ ਹੁੰਦਾ?
ਉਹ ਚਲਾ ਲੂੰਗੀ ਮੈਂ, ਆਪਣੀ ਭੈਣ ਨੂੰ ਵਿਆਹੁਣਾ ਤੇ ਇੱਥੇ ਵਿਆਹੁਣਾ ਹੀ ਹੁਣ।
ਅੱਛਾ, ਭੈਣ ਨਾਲ ਜਾਇਆ ਕਰੂ ਤੇ ਭੈਣ ਨਾਲ ਆਇਆ ਕਰੂਗੀ।
ਆਹੋ, ਇੱਕ ਠੋਕ ਕੇ ਕਹਿੰਦੀ ਇੱਥੇ ਵਿਆਹੁਣੀ ਹੂੰ।
ਠੀਕ ਆ। ਇੱਕ ਤਾਂ ਤੇਰੀ ਬਹੁਤ ਤਗੜੀ ਹੈ ਠੁਕਣੀ ਹੈ।
ਦੀਦੀ ਬੱਸ ਕਰੋ ਹੁਣ ਆਪਣੀ ਲੜਾਈ, ਅਗਲਿਆਂ ਘਰ ਪ੍ਰਾਹੁਣੇ ਆਏ ਆ, ਉਹ ਕੀ ਸੋਚਣਗੇ ਜੇ ਤੁਸੀਂ ਗਏ ਤੇ।
ਮੇਰੀ ਗ- ਮੇਰੀ ਗੱਲ ਸੁਣ ਸੰਦੀਪ, ਪ੍ਰਾਹੁਣੇ ਨੂੰ ਅਸੀਂ ਕੀ ਕਰੀਏ? ਮੈਂ ਤੇ ਗੱਲ ਕਰਨੀ ਆ ਨਾ, ਹੁਣੇ ਕਰਨ ਚੱਲੀ ਆ ਬਸ।
ਰਮਾਨ ਨਾਲ ਤੇ ਬਹਿ ਜਾ, ਠੀਕ ਹੈ ਨਾ? ਮੈਂ ਆਪਣੇ ਭਰਾ ਨੂੰ ਇੱਥੇ ਆਵਾਜ਼ ਮਾਰ ਲੂੰਗਾ ਜਦੋਂ ਪ੍ਰਾਹੁਣੇ ਜਾਣਗੇ, ਇੱਥੇ ਗੱਲ ਕਰ ਲਈ।
ਨਹੀਂ, ਤੇਰਾ ਭਰਾ ਇੱਥੇ ਆਵਾਜ਼ ਮਾਰ ਲੇਗਾ, ਉੱਥੇ ਪ੍ਰਾਹੁਣਿਆਂ ਦੇ ਹੁੰਦਿਆਂ ਕੀ ਹੁੰਦਾ ਹਨ?
ਤੇ ਸਮਝੀ ਨੀ ਗੱਲ ਨੂੰ?
ਵੀ
ਨਹੀਂ, ਮੇਰੀ ਗੱਲ ਸੁਣ ਦੀਦੀ, ਅਗਲੇ ਕਿਹੜੇ ਕੰਮ ਆਏ ਆ ਤੇ ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਜਾਣੀਆਂ ਵਾ?
ਤੇ ਉਹਨਾਂ ਦੋਵਾਂ ਨੂੰ ਨੀ ਦਿਆ, ਮਨਪ੍ਰੀਤ ਨੂੰ, ਮਨਜੋਤ ਮ- ਮੰਨੇ ਨੂੰ ਹੈਂ ਵੀ ਘਰ ਪ੍ਰਾਹੁਣੇ ਆਏ ਤੇ ਅਸੀਂ ਕੀ ਕਰਨਾ ਹੈ?
ਤੂੰ ਆਪਣੇ ਅੱਖੀਂ ਵੇਖਿਆ ਵਾ? ਇਹਨੇ ਵੇਖਿਆ ਕੀ ਤਾਂ ਇਹਨੂੰ ਭੁਲੇਖਾ ਨੀ ਲੱਗਾ, ਆਪਣਾ ਰੌਲਾ ਪਾਈ ਜਾਂਦਾ।
ਓਹੋ, ਉਹਦੇ ਅੰਨੀ ਆ, ਉਹਦੇ ਅੱਗੇ ਅੱਗੇ ਤੇ ਜਾਲਾ ਆਉਣ ਡਿਆ ਵਾ ਜਿਹੜਾ ਉਹਨੂੰ ਭੁਲੇਖਾ ਪੈ ਗਿਆ ਵਾ।
ਤੇ ਚੱਲ ਕੋਈ ਹਾਸਾ ਹੁਸਾ ਨਾਲ ਕਰ ਲੈਂਦਾ ਵਾ। ਮੈਂ ਪੁੱਛ ਲੂੰਗਾ ਨਾ ਮੈਂ ਭਰਾ ਆਪਣੇ ਨੂੰ ਕੀ ਗੱਲ ਏ।
ਉਹ ਤੇਰੇ ਤੇ ਤੇ ਮੈਂ ਯਕੀਨ ਕਰ ਨਹੀਂ ਸਕਦੀ ਤੇ ਆਪਣੀ ਭੈਣ ਤੇ ਮੈਂ ਅੰਨ੍ਹਾ ਵਿਸ਼ਵਾਸ ਕਰਦੀ ਆ।
ਚੰਗਾ, ਤੂੰ ਪੁੱਛ ਲਈ ਇਹਨੂੰ, ਪੁੱਛਣਾ ਪਰ ਪੁੱਛਣਾ ਕੱਲ ਆ, ਅੱਜ ਨਹੀਂ ਪੁੱਛਣਾ।
ਮੈਂ ਚੱਲੀ, ਠੀਕ ਆ।
ਦੀਦੀ ਮੇਰੀ ਗੱਲ ਸੁਣ, ਜਿਹੜੀ ਗੱਲ ਆ ਨਾ ਹੌਸਲੇ ਨਾਲ ਕਰੀਦੀ। ਚਲੋ ਹੁਣ ਘਰ ਤੇ ਚਲੋ ਉੱਥੇ।
ਚੱਲ ਸਮਝਾ ਇਹਨੂੰ ਮਾੜਾ ਜਿਹਾ।
ਕੋਈ ਗੱਲ ਨੀ ਕਰਨੀ, ਅਗਲਿਆਂ ਘਰ ਪ੍ਰਾਹੁਣੇ ਆਏ ਆ।
ਪੁੱਤ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਗੁੱਸਾ ਨਹੀਂ ਕਰੀਦਾ ਹੁੰਦਾ। ਹੁਣ ਮਨਜੋਤ ਵਿਚਾਰਾ ਵੀ ਨਿਆਣਾ ਸਿਆਣਾ ਵਾ, ਉਹਨੂੰ ਵੀ ਦੁੱਖ ਲੱਗਦਾ ਇਹਨਾਂ ਗੱਲਾਂ ਦਾ।
ਹਾਂਜੀ।
ਹੁਣ ਉਹਦੀ ਮਾਂ ਹੋਵੇ, ਉਹ ਵੀ ਆਪਣੀ ਮਾਂ ਨਾਲ ਦੁੱਖ ਸੁੱਖ ਫੋਲੇ ਤੇ ਕੁੜੀ ਵੀ ਫੋਲੇ। ਹੁਣ ਕੁੜੀ ਵੀ ਕੀ ਕਰੇ?
ਨਹੀਂ ਭੂਆ ਜੀ, ਮੈਂ ਤਾਂ ਜਿੱਦਾਂ ਨਾ ਸਹਿ ਸੁਭਾਅ ਵੀ ਕੋਈ ਗੱਲ ਕਹਿੰਦੀ ਨਾ, ਇਹ ਗੁੱਸਾ ਬੜੀ ਛੇਤੀ ਕਰਦੀ ਹੈ। ਇੰਨਾ ਥੋੜੀ ਗੁੱਸਾ ਕਰਨਾ ਚਾਹੀਦਾ, ਹੁਣ ਘਰ ਦੇ ਜੀਆਂ 'ਚ ਸੌ ਗੱਲਾਂ ਹੁੰਦੀਆਂ ਹਨਾ।
ਆਹੋ, ਉਹ ਤੇ ਚੱਲ ਹੈ ਹੀ ਕਿਉਂ।
ਹੁਣ ਵੀ ਇਹਨੇ ਦੇਖ ਲਾ ਬਾਹਰ ਉਹ ਕੁੜੀ ਬਗਾਨੀ ਲਿਆ ਕੇ ਬਿਠਾਈ ਆ।
ਹਾਂ।
ਜੇ ਤਾਂ ਮੈਂ ਆਪਣੀ ਭੈਣ ਨੂੰ ਇੱਥੇ ਲਿਆ ਕੇ ਬਿਠਾ ਦਿੱਤਾ ਵੀ ਚਲੋ ਕੋਈ ਨੀ ਕੰਮ ਉਹ ਕਰ ਲੂਗੀ, ਹਨਾ, ਇਹਨੂੰ ਤਾਂ ਵੀ ਗੁੱਸਾ ਲੱਗਦਾ ਆ।
ਹਾਂ।
ਦੱਸੋ ਉਹਨੇ ਕੀ ਲੈ ਜਾਣਾ ਇੱਥੋਂ?
ਚੱਲ ਪੁੱਤ ਮੇਰਾ ਉਤਰਾ ਚਲੋ ਅਜੇ ਤੇ ਗੱਲ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਅਜੇ ਅਸੀਂ ਵਰੀਣੇ ਦੀ ਗੱਲ ਕਰਨ ਆਏ ਆ। ਉਤਰਾ ਮੈਂ ਸਗੋਂ ਆਖਣ ਡਈ ਰਾਣੀ, ਉਹ ਮਨਪ੍ਰੀਤ ਵੇ ਕਿੰਨੀ ਸੋਹਣੀ ਲੱਗਣ ਡਈ ਆ।
ਹਾਂਜੀ।
ਤੇ ਚਲੋ ਇਹ ਵੀ ਕੰਮ ਹੋ ਹੀ ਜਾਣਾ ਵਾ, ਮਰਿਆਂ ਦਾ ਕਿਹੜਾ ਮਰਿਆ ਜਾਂਦਾ ਵਾ। ਤੇ ਜੇ ਨਹੀਂ ਤੇ ਮੁੜ ਕੇ ਫਿਰ ਆਪਾਂ ਇੱਥੇ ਰਿਸ਼ਤਾ ਕਰ ਲਈਏ ਸਾਂਝੇ ਸਾਕਾਂ ਦੇ ਵਿੱਚ ਹੀ, ਥਾਈਂ ਥਾਈਂ ਚ ਲੱਭਦੇ ਫਿਰਨਾ ਪੁੱਤ। ਮਨਪ੍ਰੀਤ ਮਨਪ੍ਰੀਤ ਦਾ।
ਦਾ।